ਸਰਬਜੀਤ ਸੰਗਰੂਰਵੀ ਦੀ ਰਚਨਾ। ਦੇਖ ਲੋਹਾ ਗਰਮ ਕਈ ਮੌਕੇ ਤੇ ਸੱਟ ਝਟਪਟ ਲਗਾ ਦਿੰਦੇ। ਦੇਖ ਲੋਹਾ ਗਰਮ ਕਈ ਮੌਕੇ ਤੇ ਸੱਟ ਝਟਪਟ ਲਗਾ ਦਿੰਦੇ। ਕਈ ਆਲਸ ਦੀ ਪੰਡ ਵੰਡ ਖੰਡ, ਮਿਲਿਆ ਮੌਕਾ ਮੁਸਕਾ ਮਿੱਟੀ ਮਿਲਾ ਦਿੰਦੇ। ਕਈ ਆਲਸ ਦੀ ਪੰਡ ਵੰਡ ਖੰਡ, ਮਿਲਿਆ ਮੌਕਾ ਮੁਸਕਾ ਮਿੱਟੀ ਮਿਲਾ ਦਿੰਦੇ। ਦੇਖ ਲੋਹਾ ਗਰਮ ਕਈ ਮੌਕੇ ਤੇ ਸੱਟ ਝਟਪਟ ਲਗਾ ਦਿੰਦੇ, ਲਗਾ ਦਿੰਦੇ।